4 ਤਰੀਕ ਨੂੰ ਇਹਦੇ ਕੋਲ 1 ਕਿਲੋ 300 ਗ੍ਰਾਮ ਹੀਰੋਇਨ ਸੀ, ਤਾਂ ਗੱਡੀ ਲੈ ਕੇ ਫਰਾਰ ਹੋ ਗਈ। ਜੇ ਉਸੇ ਟਾਈਮ ਫੜੀ ਜਾਂਦੀ, ਉਸ ਟਾਈਮ ਇਹਦੇ ਕੋਲ 1 ਕਿਲੋ 300 ਗ੍ਰਾਮ ਪੁਖਤਾ ਜਾਣਕਾਰੀ ਸੀ, ਫਾਜ਼ਿਲਕਾ ਤੋਂ ਇਹ ਲੈ ਕੇ ਆਈ ਸੀਗੀ। PB 797888 ਗੱਡੀ ਦਾ ਨੰਬਰ Thar ਦਾ। ਉਹ ਗੱਡੀ ਇਹਦੇ ਕੋਲ ਨਵੀਂ ਗੱਡੀ ਨੇ ਕੈਸ਼ ਲਈ ਹੈ, ਜਿਹੜੀ 7720 ਤੁਸੀਂ ਵੇਖ ਰਹੇ ਹੋ ਵੀਡੀਓ 'ਚ ਫੜੀ ਗਈ ਹੈ। ਤੀਜੀ ਇਹਦੇ ਕੋਲ ਵਰਨਾ ਗੱਡੀ, ਤਿੰਨ। ਚੌਥੀ ਇਹਦੇ ਕੋਲ ਇੱਕ ਓਡੀ ਗੱਡੀ ਜੋ ਬੀੜ ਰੋਡ ਤੇ ਹਜੇ ਵੀ ਖੜੀ ਹੋਈ ਹੈ। ਇੱਕ ਨਵਾਂ ਬੁਲਟ ਜੋ ਇਹਦੇ ਘਰੇ ਖੜਾ ਹੋਇਆ, ਮੇਰੇ ਕੋਲ ਸਕਰੀਨਸ਼ਾਟ ਵੀ ਨੇ। ਦੋ ਆਈਫੋਨ ਮੌਕੇ ਤੇ ਬਰਾਮਦ ਹੋਏ ਨੇ। ਰੋਲੈਕਸ ਦੀ ਘੜੀਆਂ ਦੇਖੋ, ਲੱਖ ਲੱਖ ਰੁਪਏ ਦੀ ਕੀਮਤ ਹੈ। ਗਲੇ 'ਚ ਇਹਨੇ ਸੋਨਾ ਪਾ ਰੱਖਿਆ, ਕਰੋੜਾਂ ਦੀ ਕੋਠੀ ਹੈ, ਘੱਟੋ ਘੱਟ 1.5 ਗਜ ਦਾ ਪਲਾਟ ਹੈ। ਕਿੱਥੋਂ ਆਇਆ? ਇਹਨੇ ਇੱਕ 500 ਗਜ ਦਾ ਪਲਾਟ ਆਦਰਸ਼ ਨਗਰ ਦੇ ਵਿੱਚ ਆਪਦੇ ਭਰਾ ਦੇ ਨਾਮ ਕਰਾ ਰੱਖਿਆ ਗਾ। ਜਦੋਂ ਮੇਰੇ ਹਸਬੈਂਡ ਨਾਲ ਆਈ ਹੈ ਤੇ ਮੈਂ ਇਹਨਾਂ ਨੂੰ ਆਪਦੇ ਘਰੇ ਬਿਨਾਂ ਕੱਪੜਿਆਂ ਤੋਂ ਇਹਨਾਂ ਨੂੰ ਮੈਂ ਆਪਦੇ ਬੈੱਡ ਤੇ ਰੰਗੇ ਹੱਥੀਂ ਫੜਿਆ। ਮੈਂ ਜਦੋਂ ਰੌਲਾ ਪਾਇਆ, ਅਮਨਦੀਪ ਨੇ ਉਸ ਟਾਈਮ ਚੁੰਨੀ ਚੱਕ ਕੇ ਮੇਰਾ ਗਲਾ ਘੋਟ ਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਉੱਥੇ ਇਹ ਕਹਿੰਦੀ, ਮੈਨੂੰ ਇੱਕ ਵਾਰੀ ਮੈਨੂੰ ਫੋਨ ਦੇ ਦਿਓ, ਮੈਂ ਫੋਨ ਕਰਨਾ ਏ, ਤੁਹਾਡੀ ਕੀ ਮਜਾਲ ਮੇਰੇ ਤੇ ਤੁਸੀਂ ਪਰਚਾ ਪਾ ਦਿਓ, ਮੈਂ ਫੋਨ ਕਰਾਂਗੀ, ਤੁਹਾਡੀਆਂ ਤਾਂ ਪੈਂਟਾਂ ਦੇ ਵਿੱਚ ਬਾਥਰੂਮ ਨਿਕਲਣ ਲੱਗ ਜੂਗਾ। ਮੁਲਾਜ਼ਮਾਂ ਦੇ ਕੋਲ ਨਾਲੇ ਚਿੱਟੇ ਦੇ ਨਾਲ ਫੜੀ ਗਈ ਆ, ਉਹ ਏਡੀ ਵੱਡੀ ਗੱਲ ਕਹਿ ਰਹੀ, ਇਹਦਾ ਮਤਲਬ ਕਿਸੇ ਦਾ ਹੱਥ ਸੀ ਨਾ। ਉਹ ਅਮਨਦੀਪ ਉਹਦੇ ਨਾਲ ਉਹਨੂੰ ਨਾਲ ਰੱਖ ਕੇ ਲੋਕਾਂ ਦੇ ਫੇਕ ਚਲਾਨ ਕੱਟਦੇ ਰਹੇ ਆ ਵੀ ਅਸੀਂ ਮੁਲਾਜ਼ਮ ਆ। ਮੈਂ ਪਿੱਟ ਪਿੱਟ ਕੇ ਥੱਕ ਗਈ ਵੀ ਇਹ ਚਿੱਟਾ ਵੇਚਦੇ ਨੇ। ਮੇਰਾ ਹਸਬੈਂਡ ਚਾਹੇ ਉਹ ਮੇਰਾ ਘਰ ਵਾਲਾ ਸੀ, ਪਰ ਉਹ ਕਰਦਾ ਤਾਂ ਗਲਤ ਕੰਮ ਸੀ ਨਾ। ਨਾਕਿਆਂ ਤੋਂ ਇੱਕ ਵਰਦੀ ਪਾ ਕੇ ਕੀ ਚੀਜ਼ਾਂ ਲੈ ਕੇ ਟੱਪ ਜਾਂਦੀ ਸੀ, ਗੱਡੀ ਨੂੰ ਕਿਸੇ ਨੇ ਰੋਕਿਆ ਹੀ ਨਹੀਂ। ਇਹ ਲੈ ਕੇ ਆਂਦੀ ਸੀ ਕਿਉਂਕਿ ਇਹ ਮੁਲਾਜ਼ਮ ਸੀ, ਇਹਨੂੰ ਕੋਈ ਰੋਕਦਾ ਨਹੀਂ ਸੀ, ਹੱਥ ਨਹੀਂ ਪਾਉਂਦਾ ਸੀ। ਜੋ ਬਲਵਿੰਦਰ ਸਿੰਘ ਸੋਨੂ ਸੀ, ਉਹ ਪੁੜੀਆਂ ਬਣਾ ਕੇ ਹਰਿਆਣੇ 'ਚ ਭੁੱਚੋ ਮੰਡੀ ਸਪਲਾਈ ਕਰਦਾ ਸੀ, ਉਹ ਹਜੇ ਵੀ ਫਰਾਰ ਹੈ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਕੱਲ ਇੱਕ ਪੰਜਾਬ ਪੁਲਿਸ ਦੀ ਮਹਿਲਾ ਮੁਲਾਜ਼ਮ ਨੂੰ ਗ੍ਰਿਫਤਾਰ ਕੀਤਾ ਜਾਂਦਾ ਕਾਲੀ Thar ਤੇ ਚਿੱਟੇ ਦੇ ਨਾਲ। ਉਹ ਪੂਰਾ ਮਾਮਲਾ ਤੁਸੀਂ ਸਾਰਿਆਂ ਨੇ ਦੇਖਿਆ, ਪਰ ਉਸ ਤੋਂ ਬਾਅਦ ਇੱਕ ਔਰਤ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹੜੇ ਕਿ ਬੋਲ ਰਹੇ ਨੇ ਕਿ ਇਹਨੇ ਸਾਡਾ ਘਰ ਪੱਟ ਦਿੱਤਾ, ਇਹਨੇ ਸਾਨੂੰ ਬਰਬਾਦ ਕਰਤਾ, ਸਾਨੂੰ ਸੜਕਾਂ ਤੇ ਲਿਆਤਾ। ਉਹ ਪੂਰਾ ਮਾਮਲਾ ਕੀ ਆ, ਉਹ ਔਰਤ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਗੁਰਮੀਤ ਕੌਰ ਉਹਨਾਂ ਦਾ ਨਾਮ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
ਭੈਣ ਜੀ, ਸਭ ਤੋਂ ਪਹਿਲਾਂ ਜਿਹੜਾ ਕੱਲ ਮਾਮਲਾ ਹੁੰਦਾ, ਮਤਲਬ ਇੱਕ ਮਹਿਲਾ ਜਿਹੜੀ ਮੁਲਾਜ਼ਮ ਹੈ ਪੁਲਿਸ ਦੀ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਚਿੱਟੇ ਨਾਲ। ਉਹ ਪਹਿਲਾਂ ਤਾਂ ਉਹ ਮਾਮਲਾ ਪੂਰਾ ਤੇ ਉਸ ਤੋਂ ਬਾਅਦ ਤੁਹਾਡੀ ਇੱਕ ਵੀਡੀਓ ਆਉਂਦੀ ਹੈ ਸਾਹਮਣੇ, ਜਿਹਦੇ ਵਿੱਚ ਤੁਸੀਂ ਬੋਲ ਰਹੇ ਹੋ ਕਿ ਸਾਨੂੰ ਬਰਬਾਦ ਕਰਤਾ। ਕੀ ਇਹ ਪੂਰਾ ਮਾਮਲਾ ਕੀ ਹੈ ਜੀ ਉਹਦਾ?
ਸਰ, ਇਸ ਲੇਡੀਜ਼ ਦਾ ਨਾਮ ਅਮਨਦੀਪ ਕੌਰ ਹੈ। ਇਹਦਾ ਬੈਲਟ ਨੰਬਰ 1248 ਹੈ। ਡਿਊਟੀ ਇਹ ਪੁਲਿਸ ਲਾਈਨ ਬਠਿੰਡਾ ਚ ਕਰ ਰਹੀ ਸੀਗੀ। ਮਾਨਸਾ ਇਹਦਾ ਬੈਲਟ ਨੰਬਰ 621 ਸੀਗਾ, ਤੈਨਾਤ ਉੱਥੇ ਸੀ, ਪਰ ਡਿਊਟੀ ਇਹ ਕਰ ਰਹੀ ਸੀ ਬਠਿੰਡਾ ਪੁਲਿਸ ਲਾਈਨ 'ਚ। 2022 ਦੇ ਵਿੱਚ ਇਹ ਮੇਰੇ ਹਸਬੈਂਡ ਬਲਵਿੰਦਰ ਸਿੰਘ ਦੇ ਨਾਲ ਰਿਲੇਸ਼ਨ ਦੇ ਵਿੱਚ ਆਈ ਹੈ। ਮੇਰਾ ਹਸਬੈਂਡ ਜੋ ਬਲਵਿੰਦਰ ਸਿੰਘ ਇੱਕ ਐਂਬੂਲੈਂਸ ਡਰਾਈਵਰ ਸੀਗਾ, ਠੀਕ ਹੈ। ਇਹ ਇੱਕ ਪੁਲਿਸ ਕਾਂਸਟੇਬਲ ਸੀਗੀ। ਐਂਬੂਲੈਂਸ ਵਾਲਿਆਂ ਦਾ ਪੁਲਿਸ ਵਾਲਿਆਂ ਦੇ ਨਾਲ ਕੀ ਲੈਣਾ ਦੇਣਾ? 2022 'ਚ ਆਪਣੀਆਂ ਸਰਕਾਰਾਂ ਆਈਆਂ ਸੀ, ਸਾਡੇ ਕੋਲ ਦੋ ਇਨੋਵਾ ਗੱਡੀਆਂ ਸੀ ਜੀ। ਉਦੋਂ ਸਾਨੂੰ ਮੇਰੇ ਹਸਬੈਂਡ ਨੇ ਕਿਹਾ ਵੀ ਆਪਣੀ ਇੱਕ ਗੱਡੀ ਮੁਲਾਜ਼ਮਾਂ ਨੇ ਕਿਹਾ ਨਾਲ ਲਾਉਣ ਵਾਸਤੇ, ਉਹਦੇ 'ਚ ਮੈਨੂੰ 1500 ਰੁਪਈਆ ਦਿਹਾੜੀ ਦਿੰਦੇ ਨੇ। ਮੈਨੂੰ ਐਂ ਸੀਗਾ ਚਲੋ ਗੱਡੀ ਹੈਗੀ ਹੈ ਤੇ ਲਾਈ ਹੋਊਗੀ। ਉਦੋਂ ਇਹ ਅਮਨਦੀਪ ਕੁੜੀ ਜੋ ਹੈ, ਇਹਦੇ ਨਾਲ ਇਹਦੀ ਗੱਲਬਾਤ ਹੋਈ, ਇਹਦੇ ਸੰਪਰਕ 'ਚ ਆਇਆ। ਇਹ ਮਹੀਨਾ ਮਹੀਨਾ ਘਰੇ ਨਹੀਂ ਵੜਦਾ ਸੀ, ਫੋਨ ਨੰਬਰ ਇਹ ਬੰਦ ਰੱਖਦਾ ਸੀਗਾ। ਦੇਖੋ, ਇੱਕ ਮਹੀਨਾ ਲਗਾਤਾਰ ਇਹਦਾ ਇਹੀ ਕੁਝ ਚੱਲਿਆ। ਜਦੋਂ ਇਹ ਘਰੇ ਗੱਡੀ ਲੈ ਕੇ ਆਂਦਾ ਸੀ, ਇਹਦੇ ਕੋਲ ਇੱਕ ਪੁਲਿਸ ਦੀ ਵਰਦੀ ਸੀ। ਜੋ ਮੈਂ ਇਹਨੂੰ ਪੁੱਛਿਆ ਵੀ ਇਹ ਵਰਦੀ ਕਿੰਦੀ ਹੈ, ਤੇ ਇਹਨੇ ਮੈਨੂੰ ਦੱਸਣ ਦੇ ਮੁਤਾਬਿਕ ਕਿਹਾ ਵੀ ਇਹ ਇੱਕ ਮੁਲਾਜ਼ਮ ਦੀ ਵਰਦੀ ਹੈ ਜੋ ਕਿ ਗੱਡੀ 'ਚ ਸੁੱਤਾ ਸੀ, ਉਹਦੀ ਰਹਿ ਗਈ। ਇਹ ਕਈ ਵਾਰੀ ਇਹ ਵਰਦੀ ਪਾ ਕੇ ਵੀ ਲੈ ਗਿਆ ਤੇ ਮੈਂ ਕਿਹਾ ਤੁਸੀਂ ਵਰਦੀ ਕਿਉਂ ਪਾਈ ਹੈ, ਵੀ ਇਹ ਤਾਂ ਮੁਲਾਜ਼ਮ ਦੀ ਹੈ। ਮੈਨੂੰ ਇਹਨੇ ਕਹਿਣਾ ਵੀ ਬਹੁਤ ਸੋਹਣੀ ਲੱਗਦੀ ਹੈਗੀ ਆ, ਫਿਰ ਕੀ ਹੋ ਗਿਆ ਗਾ, ਮੈਂ ਉਹਨਾਂ ਦੇ ਨਾਲ ਹੀ ਰਹਿਣਾ। ਇਹਨੇ ਗੱਡੀ 'ਚ ਲੋਗੋ ਵੀ ਟੰਗਤਾ ਸੀ ਪੰਜਾਬ ਪੁਲਿਸ ਦਾ, ਕਿਉਂਕਿ ਇਹ ਆਪਦੇ ਆਪ ਨੂੰ ਫਿਰ ਪੰਜਾਬ ਪੁਲਿਸ ਦਾ ਹੀ ਸਮਝਣ ਲੱਗ ਗਿਆ ਸੀ, ਕਿਉਂਕਿ ਉਹ ਲੇਡੀਜ਼ ਜਿਹੜੀ ਕਾਂਸਟੇਬਲ ਸੀ ਉਹਦੇ ਨਾਲ ਇਹਦੇ ਸੰਬੰਧ ਸੀ। ਡਰਾਵਾ ਕੋਈ ਡਰ ਰਹਿ ਨਹੀਂ ਗਿਆ ਸੀ ਕਿਸੇ ਕਿਸਮ ਦਾ, ਠੀਕ ਹੈ। ਉਸ ਟਾਈਮ ਵੀ ਇਹਦੀ ਗੱਡੀ 'ਚ ਸਮਾਨ ਸੀ। ਮੈਂ ਉਦੋਂ ਵੀ ਕੁਐਸਚਨ ਕੀਤਾ ਗਾ। ਦੇਖੋ, ਕੋਈ ਵੀ ਲੇਡੀਜ਼ ਹੁੰਦੀ ਹੈ, ਆਪਾਂ ਇੱਕ ਕੁਐਸਚਨ ਨਹੀਂ ਕਰ ਸਕਦੇ ਹਾਂ ਆਪਦੇ ਬੰਦੇ ਨੂੰ। ਚਲੋ ਆਪਾਂ ਨੂੰ ਉਹ ਤਾਂ ਬਾਅਦ ਦੀਆਂ ਗੱਲਾਂ ਸੀ ਨਾ, ਜਦੋਂ ਮੈਨੂੰ ਪਤਾ ਲੱਗਿਆ ਗਾ। ਮੈਂ ਉਦੋਂ ਵੀ ਪੁੱਛਿਆ, ਕਹਿੰਦੇ ਤੈਨੂੰ ਪਤਾ ਹੀ ਹੈ ਖਾ ਪੀ ਲੈਂਦੇ ਨੇ ਸਾਰੇ ਜਣੇ। ਦੇਖੋ, ਆਪਾਂ ਸਿਆਣੇ ਹਾਂ, ਖਾਂਦੇ ਪੀਂਦੇ ਹੀ ਹੈ, ਆਮ ਪਬਲਿਕ ਵੀ ਹੈ, ਚਾਹੇ ਉਹ ਕੋਈ ਮੁਲਾਜ਼ਮ ਹੈ ਜਾਂ ਕੋਈ ਵੀ ਅਹੁਦੇ ਦਾ ਮਾਲਕ ਹੈ, ਸਭ ਖਾਂਦੇ ਪੀਂਦੇ ਆ। ਚਲੋ ਉਹ ਵੀ ਗੱਲ ਚਲੀ ਗਈ। ਉਸ ਤੋਂ ਬਾਅਦ 10 ਕੁ ਦਿਨਾਂ ਬਾਅਦ ਇਹਨੇ ਮੇਰੇ ਨਾਲ ਮਾਰ ਕੁਟਾਈ ਸ਼ੁਰੂ ਕੀਤੀ, ਮੈਨੂੰ ਸਵਾਲ ਕੀਤੇ ਤੇ ਇਹਨੇ ਮੈਨੂੰ ਘਰੋਂ ਬਾਹਰ ਕੱਢਤਾ। ਮੈਂ ਮੇਰੇ ਬੱਚਿਆਂ ਸਮੇਤ ਦੋਨਾਂ ਨੂੰ ਲੈ ਕੇ ਮੇਰੀ ਮੰਮੀ ਹੋਰਾਂ ਦੇ ਕੋਲ ਮਾਇਕੇ ਚਲੀ ਗਈ। ਮੈਨੂੰ ਰਾਤ ਨੂੰ ਫੋਨ ਆਇਆ, ਤੁਹਾਡੇ ਘਰੇ ਕੋਈ ਆਇਆ। ਮੈਂ 2 ਦਿਨਾਂ ਬਾਅਦ ਨਾ ਰਾਤ ਨੂੰ ਉੱਥੋਂ ਆਈ ਤੇ ਮੈਂ ਇਹਨਾਂ ਨੂੰ ਆਪਦੇ ਘਰੇ ਬਿਨਾਂ ਕੱਪੜਿਆਂ ਤੋਂ ਇਹਨਾਂ ਨੂੰ ਮੈਂ ਆਪਦੇ ਬੈੱਡ 'ਤੇ ਰੰਗੇ ਹੱਥੀਂ ਫੜਿਆ। ਪਿੱਛੇ ਦਰਵਾਜ਼ੇ ਦੇ ਵਰਦੀਆਂ ਟੰਗੀਆਂ ਹੋਈਆਂ ਸੀ ਦੋ। ਮੈਂ ਇਹਨੂੰ ਕੋਈ ਸਵਾਲ ਕੀਤਾ, ਇਹ ਕੌਣ ਹੈ? ਇਹਨੂੰ ਗੱਲ ਨਹੀਂ ਆਈ ਬਲਵਿੰਦਰ ਸਿੰਘ ਨੂੰ, ਜਿਵੇਂ ਬੰਦਾ ਹਬੜ ਜਾਂਦਾ, ਭਾਬੀ ਹੈ, ਜੇ ਹੈ ਉਹ ਕਰਨ ਲੱਗੇ। ਮੈਂ ਜਦੋਂ ਰੌਲਾ ਪਾਇਆ, ਅਮਨਦੀਪ ਨੇ ਉਸ ਟਾਈਮ ਚੁੰਨੀ ਚੱਕ ਕੇ ਮੇਰਾ ਗਲਾ ਘੋਟ ਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਸਰਦੀਆਂ ਦਾ ਟਾਈਮ ਸੀ, ਮੈਂ ਉਹਦੀ ਜਾਨ ਬਚਾ ਕੇ, ਸਦਰ ਥਾਣਾ ਸਾਨੂੰ ਬਿਲਕੁਲ ਨੇੜੇ ਪੈਂਦਾ, ਮੈਂ ਸਦਰ ਥਾਣਾ ਉੱਥੇ ਰਾਤ ਨੂੰ ਗਈ ਤੇ ਉੱਥੇ ਕੰਪਲੇਨ ਦਿੱਤੀ। ਉਸ ਟਾਈਮ ਕੌਰ ਸਿੰਘ ASI ਸੀਗੇ, ਮੈਂ ਉਹਨਾਂ ਨੂੰ ਦੱਸੀ, ਉਹ ਮੇਰੇ ਨਾਲ ਜਾਣ ਨੂੰ ਤਿਆਰ ਵੀ ਹੋ ਗਏ। ਪਤਾ ਨਹੀਂ ਕਿੰਦਾ ਫੋਨ ਆਇਆ, ਕਹਿੰਦੇ ਮੈਡਮ ਤੁਹਾਡਾ ਮੈਟਰ ਇੱਥੇ ਨਹੀਂ, ਤੁਸੀਂ ਮਹਿਣਾ ਥਾਣੇ ਜਾਓ। ਮੈਂ ਕਿਹਾ ਸਰ ਤੁਸੀਂ ਮੇਰੇ ਨਾਲ ਚੱਲੋ, ਮੇਰੇ ਪੈਰਾਂ 'ਚ ਚੱਪਲਾਂ ਨਹੀਂ ਗੀਆਂ, ਮੇਰੀ ਜਾ ਕੇ ਘਰੇ ਜਾਂਚ ਪੜਤਾਲ ਕਰੋ, ਇੱਕ ਲੇਡੀਜ਼ ਨੂੰ ਬੰਦਾ ਲੈ ਕੇ ਬੈਠਾ ਹੋਇਆ। ਮੇਰੀ ਸੁਣਵਾਈ ਨਹੀਂ ਕੀਤੀ। ਕਹਿੰਦੇ ਮੈਡਮ ਮਹਿਲਾ ਹੈ ਨਹੀਂ ਗੀ, ਮਹਿਲਾ ਥਾਣੇ ਜਾਓ, ਤੁਹਾਡਾ ਉੱਥੇ ਸੁਣਵਾਈ ਹੋਊਗੀ। ਫੋਨ ਆਇਆ ਸੀ, ਕਿੰਦਾ ਆਇਆ ਸੀ ਉਹਦਾ ਉਹਨਾਂ ਨੂੰ ਪਤਾ ਹੈ ਨਾ। ਮੈਂ ਮੇਰੇ ਮਾਮਾ ਜੀ ਨੂੰ ਫੋਨ ਕੀਤਾ, ਮੇਰੀ ਸਹੇਲੀ ਨੂੰ ਫੋਨ ਕੀਤਾ, ਰਾਤ ਨੂੰ ਮੋਟਰਸਾਈਕਲ ਲੈ ਕੇ ਸਦਰ ਥਾਣੇ ਆਏ, ਮੈਨੂੰ ਮਹਿਲਾ ਥਾਣੇ ਲੈ ਕੇ ਗਏ। ਮੈਂ ਕੰਪਲੇਨਾਂ ਪਾਈਆਂ। ਜਦੋਂ ਮੈਂ ਕੰਪਲੇਨਾਂ ਪਾਈਆਂ, ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਕਰੀਬ ਮਹੀਨਾ ਇੱਕ ਇਹ ਲਗਾਤਾਰ ਮੈਂ ਦਰਖਾਸ਼ਾਂ ਦੇ ਦਿੱਤੀਆਂ, ਮੇਰੀ ਸੁਣਵਾਈ ਨਹੀਂ। ਮੈਨੂੰ ਇਹ ਕਹਿ ਕੇ ਤੋਰ ਦਿੰਦੇ ਸੀ ਜੀ ਘਰੇਲੂ ਹੈ, ਮੀਆਂ ਬੀਬੀ ਦਾ। ਪਰ ਮੈਂ ਉਹਦੇ 'ਚ ਇਹ ਗੱਲ ਕਹਿੰਦੀ ਸੀ ਵੀ ਇਹ ਘਰੇਲੂ ਨਹੀਂ, ਇੱਕ ਐਂਬੂਲੈਂਸ ਦਾ ਪੁਲਿਸ ਵਾਲਿਆਂ ਨਾਲ ਕੀ ਲੈਣਾ ਦੇਣਾ।
ਜਿਹੜੀ ਵਰਦੀ ਹੈ, ਤੁਸੀਂ ਗੱਲ ਕੀਤੀ ਕਿ ਉਹ ਵਰਦੀ ਸੀ ਤੁਹਾਡੇ ਪਤੀ ਕੋਲ, ਉਹ ਵਰਦੀ ਫਿਰ ਨਕਲੀ ਬਣਾਈ ਹੋਈ ਸੀ ਉਹਨਾਂ ਨੇ?
ਨਕਲੀ ਬਣਾਈ ਹੋਈ ਸੀਗੀ। ਦੇਖੋ, ਉਹ ਤਾਂ ਐਂਬੂਲੈਂਸ ਡਰਾਈਵਰ ਸੀਗਾ, ਉਹਦੇ ਕੋਲ ਵਰਦੀ ਕਿਵੇਂ ਆਈ? ਇੱਕ ਵਰਦੀ ਨਕਲੀ ਬਣਾਈ ਸੀ। ਇੱਕ ਉਹਨਾਂ ਕੋਲ ਚਲਾਨ ਨਹੀਂ ਕੱਟਦੇ ਹੁੰਦੇ ਆਪਣੇ ਜਿਹੜੇ ਮੁਲਾਜ਼ਮਾਂ ਕੋਲ ਹੁੰਦੇ, ਉਹ ਕਾਪੀ ਵੀ ਸੀਗੀ। ਠੀਕ ਹੈ, ਇਹ ਸਰਦੀਆਂ ਦਾ ਟਾਈਮ ਸੀ। ਇਹ ਅਮਨਦੀਪ ਉਹਦੇ ਨਾਲ ਉਹਨੂੰ ਨਾਲ ਰੱਖ ਕੇ ਲੋਕਾਂ ਦੇ ਫੇਕ ਚਲਾਨ ਕੱਟਦੇ ਰਹੇ ਆ ਵੀ ਅਸੀਂ ਮੁਲਾਜ਼ਮ ਆ। ਇਹ ਬਾਅਦ 'ਚ ਖੁਲਾਸੇ ਹੋਏ ਆ। ਮੈਂ ਮਹੀਨਾ ਡੇਢ ਦਰਖਾਸ਼ਾਂ ਲਾਈ ਗਈ, ਸ਼੍ਰੀ ਭਗਵੰਤ ਮਾਨ ਕੋਲ ਵੀ ਜਾਂਦੀ ਰਹੀ ਹਾਂ, ਮਨੀਸ਼ਾ ਗੁਲਾਟੀ ਤੱਕ ਵੀ ਗਈ ਹਾਂ। ਮੇਰੇ ਦਰਖਾਸ਼ਾਂ ਅੱਜ ਵੀ ਪਈਆਂ ਨੇ ਵੀ ਇਹਨਾਂ ਦਾ ਕੋਈ ਝੂਠ ਨਹੀਂ, ਮੈਂ ਗਈ ਨਹੀਂ ਗੀ। ਅੱਜ ਕੱਲ੍ਹ ਔਨਲਾਈਨ ਹੈ, ਚੈੱਕ ਕੀਤਾ ਜਾ ਸਕਦਾ ਗਾ। ਸੁਣਵਾਈ ਨਹੀਂ ਕੀਤੀ ਗਈ। ਮੈਂ ਘਰੋਂ ਬੇਘਰ ਸੀ, ਮੇਰੇ ਕੋਲ ਖਾਣ ਨੂੰ ਰੋਟੀ ਨਹੀਂ ਸੀ, ਰਹਿਣ ਨੂੰ ਛੱਤ ਨਹੀਂ ਸੀ। ਜੇ ਰਿਸ਼ਤੇਦਾਰਾਂ ਘਰੇ ਰਹਿੰਦੀ ਸੀ, ਉਹਨਾਂ ਨੂੰ ਧਮਕੀਆਂ ਦਿੰਦਾ ਸੀ ਇਹਨੂੰ ਘਰੋਂ ਬਾਹਰ ਕੱਢੋ। ਮੈਂ ਦਰ ਦਰ ਦੀਆਂ ਠੋਕਰਾਂ ਖਾਧੀਆਂ। ਮੇਰੀ ਬੇਟੀ ਇੱਕ 8 ਸਾਲ ਦੀ, ਇੱਕ 4 ਸਾਲ ਦੀ। ਉਸ ਟਾਈਮ ਮੇਰੀ ਬੇਟੀ ਰਿੜਦੀ ਸੀ, ਮੈਂ ਉਹਨੂੰ ਲੈ ਕੇ ਥਾਣੇ ਕਚਹਿਰੀਆਂ 'ਚ ਸਾਰਾ ਦਿਨ ਬੈਠੀ ਰਹਿੰਦੀ ਸੀ, ਪਰ ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਮੈਂ ਪਿੱਟ ਪਿੱਟ ਕੇ ਥੱਕ ਗਈ ਵੀ ਇਹ ਚਿੱਟਾ ਵੇਚਦੇ ਨੇ। ਮੇਰਾ ਹਸਬੈਂਡ, ਚਾਹੇ ਉਹ ਮੇਰਾ ਘਰ ਵਾਲਾ ਸੀ, ਪਰ ਉਹ ਕਰਦਾ ਤਾਂ ਗਲਤ ਕੰਮ ਸੀ ਨਾ। ਕਿ ਅੱਜ ਉਹ ਮੇਰਾ ਘਰ ਵਾਲਾ ਲੋਕਾਂ ਦੇ ਬੰਦਿਆਂ ਦੇ ਚਿੱਟਾ ਲਾ ਰਿਹਾ ਜਾਂ ਉਹ ਬੱਚੇ ਖਾ ਰਹੇ ਨੇ, ਉਹ ਇੱਕ ਲੋਕਾਂ ਜ਼ੁਲਮ ਹੀ ਸੀਗਾ ਉਹ। ਮੇਰੀਆਂ ਵੀ ਬੇਟੀਆਂ ਸੀਗੀਆਂ। ਅੱਜ ਕੱਲ੍ਹ ਕਈ ਲੇਡੀਜ਼ ਵੀ ਚਿੱਟਾ ਲਾ ਰਹੀਆਂ ਨੇ, ਕੱਲ੍ਹ ਨੂੰ ਕੀ ਪਤਾ ਮੈਨੂੰ ਕਿੱਥੇ ਭੁਗਤਣਾ ਪੈਂਦਾ। ਮੈਂ ਇਸ ਕਰਕੇ ਸੱਚਾਈ ਨੂੰ ਨਾਲ ਲੈ ਕੇ ਮੈਂ ਇਹਨਾਂ ਦੇ ਖਿਲਾਫ ਦਰਖਾਸਤਾਂ ਲਾਈਆਂ, ਕਿਸੇ ਨੇ ਮੈਂ 2022 ਦੀ ਰੌਲਾ ਪਾ ਰਹੀ ਸੀ, ਮੇਰੀ ਸੁਣਵਾਈ ਕਰੋ, ਮੇਰੀ ਸੁਣਵਾਈ ਕਰੋ। ਦਰਖਾਸਤਾਂ ਲਾ ਦਿੰਦੀ ਸੀ, ਦਰਖਾਸਤਾਂ ਕਿੱਥੇ ਜਾਂਦੀਆਂ ਸੀ ਮੈਨੂੰ ਕੋਈ ਪਤਾ ਨਹੀਂ ਲੱਗਿਆ।
ਮਤਲਬ ਤੁਹਾਨੂੰ ਜਿਹੜਾ ਪਤਾ ਲੱਗਿਆ ਕਿ ਦੋਵੇਂ ਜਣੇ ਚਿੱਟਾ ਵੇਚਦੇ ਆ, ਮਤਲਬ ਚਿੱਟਾ ਵੇਚਣ ਦੇ ਲਈ ਇਹਨਾਂ ਦੋਵਾਂ ਨੇ ਆਪਸ ਵਿੱਚ ਸੰਬੰਧ ਬਣਾਏ ਵੀ ਹੁਣ ਚਿੱਟਾ ਵੇਚਾਂਗੇ, ਇਕੱਠੇ ਰਵਾਂਗੇ, ਐਸ਼ ਕਰਾਂਗੇ।
ਦੇਖੋ, ਅਮਨਦੀਪ ਦਾ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਸੀ, ਕੋਈ ਮੇਰੀ ਜਾਤੀ ਦੁਸ਼ਮਣੀ ਨਹੀਂ ਸੀਗੀ। 2022 'ਚ ਜਦੋਂ ਰਿਲੇਸ਼ਨਸ਼ਿਪ 'ਚ ਆਈ ਹੈ, ਮੈਨੂੰ ਪਤਾ ਲੱਗਿਆ ਇਹਦਾ ਬੈਕਗਰਾਊਂਡ, ਮੈਨੂੰ ਫੇਰ ਪਤਾ ਲੱਗਿਆ। ਰਹੀ ਗੱਲ ਮੇਰੇ ਘਰ ਵਾਲੇ ਦੀ, ਇਹਦਾ ਬੈਕਗਰਾਊਂਡ ਵੀ ਪਿੱਛੇ ਇਹ ਜਿਹਾ ਹੀ ਸੀ, ਸਿਰਸਾ ਸਿਟੀ ਦੇ ਵਿੱਚ ਪਤਾ ਕੀਤਾ ਜਾ ਸਕਦਾ ਗਾ। ਠੀਕ ਹੈ, ਇਹ ਪਹਿਲਾਂ ਵੀ ਇਹ ਲੋਕਾਂ ਦੀ ਮਾਰ ਤਾੜ, ਲੋਕਾਂ ਦੇ ਹੱਥ ਪੈਰ ਤੋੜਨੇ, ਇਹਦੇ 'ਤੇ ਪਰਚੇ ਦਰਜ ਸੀ। ਪਰ ਜਦੋਂ ਮੇਰੇ ਇਹਦੇ ਨਾਲ ਇੱਕ ਹਿਸਾਬ ਦੀ ਲਵ ਮੈਰਿਜ ਹੀ ਸੀਗੀ। ਦੇਖੋ, ਮੈਂ ਇਹਨੂੰ ਫਿਰ ਵੀ ਸੁਧਾਰਿਆ। ਮੈਂ ਸਰਸੇ ਤੋਂ ਇਹਨੂੰ ਬਠਿੰਡੇ ਲੈ ਕੇ ਆਈ, ਇਹਦਾ ਤਾਂ ਕੋਈ ਲੈਣਾ ਦੇਣਾ ਨਹੀਂ ਸੀ। ਮੇਰੇ ਮਾਮਾ ਜੀ ਇਹਦੀ ਬਠਿੰਡੇ ਰਹਿੰਦੇ ਸੀ। ਮੈਂ 2014 'ਚ ਇਹਨੂੰ ਇੱਥੇ ਲੈ ਕੇ ਆਈ, ਇਹਨੂੰ ਸੁਧਾਰ ਕਰਵਾਇਆ ਵੀ ਸੁਧਰ ਜੂਗਾ। ਇੱਕ ਡਰਾਈਵਰਿੰਗ ਕਰਨ ਲੱਗ ਗਿਆ, ਮਿਹਨਤ ਦੀ ਕਮਾਈ ਖਾਣ ਲੱਗ ਗਿਆ। ਪਰ ਕਹਿੰਦੇ ਨੇ ਨਾ, ਜਿਹਨੂੰ ਪਿੱਛੇ ਲੱਗਿਆ ਹੋਵੇ ਨਾ ਮੂੰਹ ਨੂੰ ਪੈਸਾ, ਜਾਂ ਗੰਦੇ ਕੰਮ ਕੀਤੇ ਹੋਣ, ਉਹ ਕਦੀ ਛੁੱਟਦੇ ਨਹੀਂ ਹੁੰਦੇਗੇ। ਤੇ ਇਹਨੂੰ ਇੱਕ ਸ਼ਹਿ ਮਿਲ ਗਈ, ਉਸ ਮੁਲਾਜ਼ਮ ਦੀ ਇਹਨੂੰ ਸ਼ਹਿ ਮਿਲ ਗਈ। ਸ਼ਹਿ ਮਿਲ ਕੇ ਇਹਨਾਂ ਨੇ ਦੋਵਾਂ ਨੇ ਇੱਕ ਧੰਦਾ ਬਣਾ ਲਿਆ ਚਿੱਟੇ ਦਾ।
ਅੱਛਾ, ਚਿੱਟਾ ਵੇਚ ਕੇ ਜਿਹੜੀ ਅਮਨਦੀਪ ਕੌਰ ਆ ਜਾਂ ਤੁਹਾਡਾ ਹਸਬੈਂਡ ਆ, ਮਤਲਬ ਕਿੰਨਾ ਕੁ ਇਹਨਾਂ ਨੇ ਪ੍ਰਾਪਰਟੀ ਜਾਂ ਕੀ ਕੁਝ ਬਣਾ ਲਿਆ ਸੀਗਾ ਉਸ ਪੈਸੇ ਦੇ ਨਾਲ, ਉਹ 2 ਨੰਬਰ ਦੀ ਕਮਾਈ ਦੇ ਨਾਲ?
ਵੇਖੋ, ਤੁਸੀਂ ਆਪ ਸਮਝਦਾਰ ਹੈ, ਪਬਲਿਕ ਬਹੁਤ ਸਮਝਦਾਰ ਹੈ। ਇੱਕ ਕਾਂਸਟੇਬਲ ਦੀ ਸੈਲਰੀ ਕਿੰਨੀ ਹੋਊਗੀ? 50-60 ਹਜ਼ਾਰ ਹੋਊਗੀ, ਠੀਕ ਹੈ। ਅੱਜ ਕੱਲ੍ਹ ਮਹਿੰਗਾਈ ਬਹੁਤ ਹੈ। ਇੱਕ ਕਾਂਸਟੇਬਲ Thar ਗੱਡੀ ਦੇ ਵਿੱਚ ਚਿੱਟੇ ਦੇ ਨਾਲ ਫੜੀ ਗਈ ਹੈ। ਗੱਡੀ ਦੀ ਕੀਮਤ ਕਿੰਨੀ ਹੈ Thar? ਆਮ ਜ਼ਿਮੀਂਦਾਰ ਬੰਦਾ ਵੀ ਜੇ ਜਾਂਦਾ ਨਾ, ਉਹ ਵੀ ਕਹਿੰਦਾ 2 ਲੱਖ ਰੁਪਈਆ ਦੇ ਕੇ ਆਪਾਂ ਤੇ ਲੋਨ 'ਤੇ ਗੱਡੀ ਲੈ ਲਈਏ। ਕੈਸ਼ ਗੱਡੀ ਲੈ ਰੱਖੀ ਹੈ। ਪਹਿਲਾਂ PB 79 7888 ਗੱਡੀ ਦਾ ਨੰਬਰ Thar ਦਾ, ਉਹ ਗੱਡੀ ਇਹਦੇ ਕੋਲ, ਇਹਦੇ ਵੀਡੀਓ ਵਿੱਚ ਵੀ ਹੈ ਨੰਬਰ ਆਉਂਦਾ ਗਾ। ਉਹ ਗੱਡੀ ਇਹਦੇ ਕੋਲ, ਉਹ ਗੱਡੀ ਕਿੱਥੇ ਗਈ ਪਤਾ ਨਹੀਂ ਗਾ, ਸਾਈਡ 'ਤੇ ਕਰਤੀ ਹੋਊਗੀ। ਨਵੀਂ ਗੱਡੀ ਨੇ ਕੈਸ਼ ਲਈ ਹੈ ਜਿਹੜੀ 7720 ਤੁਸੀਂ ਵੇਖ ਰਹੇ ਹੋ ਵੀਡੀਓ 'ਚ ਫੜੀ ਗਈ ਹੈ। ਦੋ ਤੀਜੀ ਇਹਦੇ ਕੋਲ ਵਰਨਾ ਗੱਡੀ, ਤਿੰਨ ਚੌਥੀ ਇਹਦੇ ਕੋਲ ਇੱਕ ਓਡੀ ਗੱਡੀ ਜੋ ਬੀੜ ਰੋਡ 'ਤੇ ਹਜੇ ਵੀ ਖੜੀ ਹੋਈ ਹੈ, ਐਫੀਡੇਵਿਟ ਇਹਦੇ ਨਾਮ ਬੋਲਦਾ। ਇੱਕ ਨਵਾਂ ਬੁਲਟ ਜੋ ਇਹਦੇ ਘਰੇ ਖੜਾ ਹੋਇਆ, ਮੇਰੇ ਕੋਲ ਸਕਰੀਨਸ਼ਾਟ ਵੀ ਨੇ ਇਹਦੇ ਕੋਲ ਪਾਏ ਹੋਏ ਨੇ। ਦੋ ਆਈਫੋਨ ਮੌਕੇ 'ਤੇ ਬਰਾਮਦ ਹੋਏ ਨੇ। ਰੋਲੈਕਸ ਦੀ ਘੜੀਆਂ ਦੇਖੋ, ਲੱਖ ਲੱਖ ਰੁਪਏ ਦੀ ਕੀਮਤ ਹੈ। ਗਲੇ 'ਚ ਇਹਨੇ ਸੋਨਾ ਪਾ ਰੱਖਿਆ। ਵਿਰਾਟ ਗ੍ਰੀਨ ਬਠਿੰਡੇ ਦੀ ਮੰਨੀ ਤੰਨੀ ਕਲੋਨੀ ਹੈ, ਪ੍ਰੋਪਰਟੀ ਡੀਲਰਾਂ ਨੂੰ ਪੁੱਛ ਸਕਦੇ ਹਾਂ ਕਿੰਨੀ ਕੀਮਤ ਹੈ, ਕਰੋੜਾਂ ਦੀ ਕੋਠੀ ਹੈ। ਇੱਕ ਪਲਾਟ ਇੰਦਾ ਹੈਗਾ ਜੀ ਆਪਣੇ ਬਾਬਾ ਕਿਸਾਨ ਚੌਂਕ ਤੋਂ ਅੱਗੇ ਬਾਈਪਾਸ ਨਵੀਂ ਕਲੋਨੀ, 15-20 ਹਜ਼ਾਰ ਰੁਪਈਆ ਗੱਜ ਹੈ, ਘੱਟੋ ਘੱਟ 1.5 ਗੱਜ ਦਾ ਪਲਾਟ ਹੈ। ਕਿੱਥੋਂ ਆਇਆ? ਇੰਨੇ ਇੱਕ 500 ਗਜ ਦਾ ਪਲਾਟ ਆਦਰਸ਼ ਨਗਰ ਦੇ ਵਿੱਚ ਆਪਦੇ ਭਰਾ ਦੇ ਨਾਮ ਕਰਾ ਰੱਖਿਆ ਗਾ। ਕਿੱਥੋਂ ਪ੍ਰਾਪਰਟੀ ਆਈ ਇਸ ਲੇਡੀ ਦੇ ਕੋਲੋਂ?
ਇਹ ਮਤਲਬ ਇਹ ਇੰਨਾ ਕੁ ਜਿਹੜਾ ਤੁਸੀਂ ਗਿਣਾਇਆ, ਇਹ ਲਗਭਗ ਆਹ 2022 ਤੋਂ ਬਾਅਦ ਬਣਾਇਆ ਸਾਰਾ ਕੁਝ?
ਦੇਖੋ, ਮੈਨੂੰ ਐ ਨਹੀਂ ਪਤਾ ਬਾਅਦ ਬਣਾਇਆਗਾ। ਜਦੋਂ ਮੇਰਾ ਤਾਂ ਇਹਦੇ ਨਾਲ 2022 'ਚ ਹੀ ਵਾਹ ਪਿਆ ਨਾ, ਉਸ ਤੋਂ ਪਹਿਲਾਂ ਇਹਨੇ ਕੀ ਕੀਤਾ? ਦੇਖੋ, ਜਦੋਂ ਮੇਰੇ ਹਸਬੈਂਡ ਨਾਲ ਆਈ ਹੈ, ਜਿੰਦਾ ਘਰ ਉੱਜੜਦਾ, ਜਾਂਚ ਪੜਤਾਲ ਤਾਂ ਆਪਾਂ ਉਦੋਂ ਤੋਂ ਸ਼ੁਰੂ ਕਰਾਂਗੇ ਨਾ, ਪਿੱਛੇ ਕੌਣ ਸੀ, ਕਿੱਥੋਂ ਸੀ, ਮੈਨੂੰ ਕੀ ਪਤਾ ਇਹਨੇ ਕੀ ਕੀਤਾ। ਜਦੋਂ ਮੈਂ ਇਹਦੇ ਪਿੱਛੇ ਹੱਥ ਧੋ ਕੇ ਪੈ ਗਈ, ਮੇਰਾ ਘਰ ਉੱਜੜਿਆ ਸੀ, ਮੈਂ ਪੈਣਾ ਹੀ ਸੀ, ਮੇਰੇ ਬੱਚੇ ਰੋਲ ਤੇ। ਫਿਰ ਮੈਂ ਇਹਦੀ ਜਾਂਚ ਪੜਤਾਲ ਕੀਤੀ, ਇਹ ਕਿੱਥੇ ਵਿਆਹੀ ਸੀ, ਇਹਨੇ ਕੀ ਕਾਰਨਾਮੇ ਕੀਤੇ ਆ, ਇਹਦੀ ਕਿਹਦੇ ਨਾਲ ਬੰਦੀ ਹੈ, ਕਿਹੜੇ ਅਧਿਕਾਰੀਆਂ ਨਾਲ ਬਹਿਣੀ ਉੱਠਣੀ ਹੈ, ਕਿੰਦੀ ਸ਼ੇਅਰ 'ਤੇ ਇਹ ਕੰਮ ਕਰਦੀ ਹੈ। ਫਿਰ ਮੈਂ ਇਹਦਾ ਸਾਰਾ ਬਾਇਓਡਾਟਾ ਇਕੱਠਾ ਕੀਤਾ। ਰਹੀ ਗੱਲ ਪਲਾਟ ਦੀ, ਪਲਾਟ ਹਜੇ ਨਵੀਂ ਕਲੋਨੀ ਹੁਣੇ ਕਟਿੱਚੀ ਹੈ। ਇਹ ਇਹਨੇ 4-5 ਮਹੀਨਿਆਂ ਦੇ ਵਿੱਚ ਇਹਨੇ ਜਿਹੜਾ ਪਲਾਟ ਦੀ ਮੈਂ ਗੱਲ ਕਰ ਰਹੀ ਹਾਂ ਬਾਈਪਾਸ 'ਤੇ ਲਿਆ, ਇਹ ਇਹਨੇ ਹੁਣੇ ਹੀ ਲਿੱਤਾ ਹੈ, ਨਵਾਂ ਖਰੀਦਿਆ ਗਾ। ਜਿਹੜਾ ਇਹਨੇ ਬੁਲਟ ਲਿੱਤਾ 2024 'ਚ ਲਿੱਤਾ ਹੈ। Thar ਗੱਡੀ ਲਿੱਤੀ ਹੈ 2000 ਪਹਿਲੇ ਵਾਲੀ 2024 'ਚ ਲਿੱਤੀ ਸੀ, ਜਿਹੜੀ ਹੁਣ ਲਿੱਤੀ ਹੈ 2025 'ਚ ਲਿੱਤੀ ਹੈ, ਹਜੇ ਮਹੀਨਾ ਹੋਇਆ ਗਾ, ਠੀਕ ਹੈ। ਅਤੇ ਜਿਹੜੀ ਸਕੂਟਰੀ ਦੀ ਗੱਲ ਕਰਦੀ ਹਾਂ, ਉਹ ਵੀ ਇਹਨੇ 2024 'ਚ ਲਈ ਹੈ।
ਘੜੀਆਂ ਆਈਫੋਨ 2024 ਚ ਇਹਨੇ ਲਈਆਂ ਹੋਈਆਂ, ਜਿਹਨੇ ਗੁੱਟ ਤੇ ਬੰਨੀਆਂ ਹੋਈਆਂ ਨੇ। ਬਾਕੀ ਜਿੰਨ ਜਦੋਂ ਤਫਤੀਸ਼ ਹੋਊਗੀ, ਸਾਰਾ ਦਾ ਤਰੀਕਾ ਡੇਟਾ ਨਿਕਲ ਜਾਣਾ।
ਜਿਵੇਂ ਤੁਸੀਂ ਆਖਿਆ ਕਿ ਪਹਿਲਾਂ ਮੈਂ ਦਰਖਾਸਤਾਂ ਕਾਫੀ ਜਗ੍ਹਾ ਦਿੱਤੀਆਂ, ਤੁਹਾਡੀ ਕਿਸੇ ਨੇ ਸੁਣੀ ਨਹੀਂ, ਫਿਰ ਕੀ ਲੱਗਦਾ ਵੀ ਉਦੋਂ ਤੁਹਾਡੀ ਸੁਣੀ ਕਿਉਂ ਨਹੀਂ? ਇੱਕ ਪੁਲਿਸ ਮੁਲਾਜ਼ਮ ਜੋ ਇੰਨੇ ਮਤਲਬ ਚਿੱਟਾ ਵੇਚ ਰਹੀ ਹੈ ਜਾਂ ਹੋਰ ਇੰਨੀ ਪ੍ਰਾਪਰਟੀ ਬਣ ਰਹੀ ਹੈ, ਮਤਲਬ ਉਹਦੀ ਜਾਂਚ ਕਿਉਂ ਨਹੀਂ? ਕੀ ਲੱਗਦਾ ਕਿਤੇ ਕੋਈ ਹੋਰ ਕਿਸੇ ਹੋਰ ਰਲੀ ਮਿਲੀ ਭੁਗਤ ਸੀ ਕਿਸੇ ਦੇ ਪਿੱਛੇ ਵੀ?
ਰਲੀ ਮਿਲੀ ਭਗਤ ਸੀ। ਮੈਂ ਇੱਕ ਆਮ ਔਰਤ ਹਾਂ, ਆਮ ਪਬਲਿਕ ਹੈ, ਜਨਤਾ ਬਹੁਤ ਸਿਆਣੀ ਹੈ। ਜਨਤਾ ਨੂੰ ਤੇ ਕਿਸੇ ਵੀ ਬੰਦੇ ਤੇ ਆਪਾਂ ਦਰਖਾਸਤ ਲਾ ਦਈਏ, ਪੁਲਿਸ ਵਾਲੇ ਦਿਨ ਰਾਤ ਫੋਨ ਕਰਨਗੇ, ਤੁਹਾਡੇ ਖਿਲਾਫ ਦਰਖਾਸਤ ਹੈ, ਥਾਣੇ ਆਓ, ਬਿਆਨ ਦਿਓ। ਮੈਂ 2022 ਦੀ ਦਰਖਾਸਤਾਂ ਲਾ ਰਹੀ ਹਾਂ, ਇਹਨੂੰ ਅੱਜ ਤੱਕ ਕਿਉਂ ਨਹੀਂ ਬੁਲਾਇਆ ਗਿਆ ਵੀ ਤੂੰ ਥਾਣੇ ਆ, ਤੇਰੇ ਖਿਲਾਫ ਆ ਦਰਖਾਸਤ ਹੈ, ਆਹ ਐਲੀਗੇਸ਼ਨ ਹੈ? ਇਹਦਾ ਮਤਲਬ ਮਿਲੀ ਭਗਤ ਹੈ, ਇਹਦੇ ਪਿੱਛੇ ਕਿਸੇ ਵੱਡੇ ਬੰਦੇ ਦਾ ਹੱਥ ਸੀ ਜੋ ਇਹ ਕਾਰਨਾਮੇ ਕਰਦੀ ਆਈ ਹੈ। ਇਹ ਆਪਦੀ ਗੱਡੀਆਂ ਦੇ ਉੱਤੇ ਇਹਨੇ ਸਟਿੱਕਰ ਲਾ ਰੱਖੇ ਨੇ ਪੰਜਾਬ ਪੁਲਿਸ ਦੇ, ਨਾਕਿਆਂ ਤੋਂ ਇੱਕ ਵਰਦੀ ਪਾ ਕੇ ਕੀ ਚੀਜ਼ਾਂ ਲੈ ਕੇ ਟੱਪ ਜਾਂਦੀ ਸੀ, ਗੱਡੀ ਨੂੰ ਕਿਸੇ ਨੇ ਰੋਕਿਆ ਹੀ ਨਹੀਂ। ਦੇਖੋ, 4 ਤਰੀਕ ਨੂੰ ਇਹਦੇ ਕੋਲ 1 ਕਿਲੋ 300 ਗ੍ਰਾਮ ਹੀਰੋਇਨ ਸੀ, ਗੱਡੀ ਵਰਨਾ ਦਿੱਲੀ ਨੰਬਰ, ਉਹ ਸਦਰ ਥਾਣੇ ਵਾਲਿਆਂ ਕੋਲ ਇਹਦੀ ਵੀਡੀਓ ਵੀ ਹੈ, ਮੇਰਾ ਹਸਬੈਂਡ ਨਾਲ ਹੀ ਸੀ। ਸ਼ਾਮ ਨੂੰ ਉਹਨਾਂ ਨੇ ਗੱਡੀ ਰੋਕੀ, ਇਹਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾਉਣ ਦਿੱਤਾ, ਕਿਉਂਕਿ ਇਹਨੂੰ ਡਰ ਸੀ ਜੇ ਗੱਡੀ ਚੈੱਕ ਹੋਊਗੀ ਤੇ ਮੇਰੀ ਗੱਡੀ 'ਚੋਂ ਬਰਾਮਦ ਹੋਊਗਾ। ਉਦੋਂ ਵੀ ਇਹ ਬਚ ਗਈ। ਉਦੋਂ ਉਹਨਾਂ ਦਾ ਕੀ ਸੀ, ਉਹਨਾਂ ਕੋਲ ਲੇਡੀਜ਼ ਕੋਂਸਟੇਬਲ ਨਹੀਂ ਸੀ ਮੌਕੇ ਤੇ, ਠੀਕ ਹੈ, ਤੇ ਇਹਨੇ ਆਪਦੀ ਧੌਂਸ ਜਮਾਈ, ਆਪਦਾ ਅਹੁਦੇ ਦਾ ਇਸਤੇਮਾਲ ਕੀਤਾ, ਗੱਡੀ ਲੈ ਕੇ ਫਰਾਰ ਹੋ ਗਈ। ਜੇ ਉਸੇ ਟਾਈਮ ਫੜੀ ਜਾਂਦੀ, ਉਸ ਟਾਈਮ ਇਹਦੇ ਕੋਲ 1 ਕਿਲੋ 300 ਗ੍ਰਾਮ ਪੁਖਤਾ ਜਾਣਕਾਰੀ ਸੀ, ਫਾਜ਼ਿਲਕਾ ਤੋਂ ਇਹ ਲੈ ਕੇ ਆਈ ਸੀਗੀ। ਤੇ ਮੌਕੇ ਤੇ ਦੇਖੋ ਇਹਦੇ ਕੋਲ
ਮਤਲਬ ਇੰਨੀ ਵੱਡੀ ਮਾਤਰਾ ਵਿੱਚ ਬਿਜ਼ਨਸ ਸੀਗਾ ਇਹ ਵੀ ਕਿੱਲੋ-ਕਿੱਲੋ ਇਹਦੇ ਕੋਲ ਹੁੰਦਾ ਸੀ।
ਇਹਦੇ ਕੋਲ ਹੁੰਦਾ ਸੀਗਾ। ਹੁਣ ਵੀ ਦੇਖੋ ਬਰਾਮਦ ਕਿੱਥੋਂ ਮੁਲਾਜ਼ਮਾਂ ਨੇ, ਅਗਲੇ ਪਾਸੋਂ ਕਹਿੰਦੇ ਨੇ, ਸੁਣਨ ਚ ਆਇਆ, ਅਗਲੇ ਪਾਸੋਂ ਗੇਅਰਾਂ ਦੇ ਜਿੱਥੇ ਗੇਅਰ ਪੈਂਦੇ ਉੱਥੇ ਇਹਨੇ ਦੇਖੋ ਇਹ ਤਾਂ ਡਿਊਟੀ ਕਰਦੀ ਸੀ। ਮੈਨੂੰ ਇਹ ਵੀ ਸੁਣਨ ਚ ਆਇਆ ਉਸ ਟਾਈਮ ਇਹ ਡਿਊਟੀ ਤੇ ਸੀ, ਡਿਊਟੀ ਕਰਕੇ ਘਰ ਵਾਲੇ ਪਾਸੇ ਜਾ ਰਹੀ ਸੀ ਜਾਂ ਕਿਸੇ ਨੂੰ ਦੇਣ ਜਾ ਰਹੀ ਸੀ। ਗੱਡੀ 'ਚ ਕੀ ਕਰਦਾ ਸੀ? ਗੱਡੀ 'ਚ 17 ਗ੍ਰਾਮ ਪਕੜਿਆ ਗਿਆ ਚਿੱਟਾ, ਗੱਡੀ ਵਿੱਚ ਕੀ ਕਰਦਾ ਸੀ? ਇਹਦਾ ਮਤਲਬ ਕਿਸੇ ਨੂੰ ਦੇਣ ਹੀ ਜਾ ਰਹੀ ਸੀ ਨਾ। ਇਹਦਾ ਮਤਲਬ ਇਹ ਕਿੰਨਾ ਉਸ ਦਿਨ ਲੈ ਕੇ ਆਈ ਸੀ, ਫਿਰ ਹੋਰ ਲੈ ਆਈ ਹੋਊਗੀ, ਉਹ ਥੋੜ੍ਹਾ ਥੋੜ੍ਹਾ ਕਰਕੇ ਇਹ ਅੱਗੇ ਸਪਲਾਈ ਕਰਦੀ ਸੀ, ਇਹ ਲੈ ਕੇ ਆਉਂਦੀ ਸੀ, ਕਿਉਂਕਿ ਇਹ ਮੁਲਾਜ਼ਮ ਸੀ, ਇਹਨੂੰ ਕੋਈ ਰੋਕਦਾ ਨਹੀਂ ਸੀ, ਹੱਥ ਨਹੀਂ ਪਾਉਂਦਾ ਸੀ। ਜੋ ਬਲਵਿੰਦਰ ਸਿੰਘ ਸੋਨੂ ਸੀ, ਉਹ ਪੁੜੀਆਂ ਬਣਾ ਕੇ ਹਰਿਆਣੇ 'ਚ ਭੁੱਚੋ ਮੰਡੀ ਸਪਲਾਈ ਕਰਦਾ ਸੀ, ਉਹ ਹਜੇ ਵੀ ਫਰਾਰ ਹੈ। ਇਹਦੇ ਇੱਕ ਦਿਨ ਦਾ ਰਿਮਾਂਡ ਮਿਲਿਆ ਗਾ, ਇੱਕ ਦਿਨ ਦੇ ਰਿਮਾਂਡ ਨਾਲ ਕੁਛ ਨਹੀਂ, ਜੱਜ ਸਾਹਿਬ ਨੂੰ ਜਾਂ ਸਰਕਾਰ ਨੂੰ ਇਹਦਾ ਰਿਮਾਂਡ ਵਧਾਇਆ ਜਾਵੇ ਤਾਂ ਵੱਡੇ ਖੁਲਾਸੇ ਹੋਰ ਵੀ ਹੋਣਗੇ।
ਜਦੋਂ ਉਹ ਤੋਂ ਪੁੱਛਿਆ ਗਿਆ ਕੱਲ੍ਹ ਜਦੋਂ ਪੇਸ਼ੀ ਸੀ ਤਾਂ ਉੱਥੇ ਉਹਦਾ ਕਹਿਣਾ ਸੀਗਾ ਕਿ ਸਾਰਾ ਕੁਝ ਝੂਠਾ, ਮੈਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ, ਵੀ ਇਹ ਜਾਣਬੁੱਝ ਕੇ ਸਾਰਾ ਕੁਝ।
ਦੇਖੋ, ਕੋਈ ਵੀ ਹੈ, ਮੈਂ ਹੀ ਹਾਂ, ਮੇਰੇ 'ਤੇ ਕੋਈ ਐਲੀਗੇਸ਼ਨ ਲਾਊਗਾ, ਤੁਸੀਂ ਸਾਰੇ ਜਣੇ ਮੇਰੇ ਪਿੱਛੇ ਹੋਗੇ, ਮੈਨੂੰ ਪੁੱਛੋਗੇ ਤੁਹਾਡੇ 'ਤੇ ਆਹ ਜ਼ੁਲਮ ਦਾ ਮਾਮਲਾ ਦਰਜ ਹੈ ਤੇ ਮੈਂ ਇਹ ਕਹੂੰਗੀ ਨਾ ਝੂਠਾ ਹੈ, ਝੂਠਾ ਹੈ। ਮੈਂ ਇਹ ਥੋੜ੍ਹੀ ਜੇ ਮੈਂ ਗੁਨਾਹ ਕਬੂਲ ਹੀ ਕਰ ਲਿਆ ਤੇ ਫਿਰ ਤਾਂ ਆਪਾਂ ਨੂੰ ਅੱਗੇ ਕੇਸ ਲੈ ਕੇ ਜਾਣ ਦੀ ਲੋੜ ਹੀ ਨਹੀਂ। ਜੱਜ ਨੂੰ ਮੇਰੀ ਚੱਕ ਕੇ ਵੀਡੀਓ ਦੇ ਦਾਂਗੇ ਵੀ ਹਾਂ ਜੀ, ਮੈਂ ਤਾਂ ਇਹ ਗੁਨਾਹ ਕਬੂਲ ਕੀਤਾ ਸੀਗਾ। ਜੱਜ ਨੂੰ ਇੰਨੀ ਮਿਹਨਤ ਕਰਨ ਦੀ ਲੋੜ ਹੀ ਨਹੀਂ, ਸਿੱਧਾ ਸਜ਼ਾ ਉਹ ਪਈ ਹੈ, ਵੱਟ ਤੇ ਪਈ ਹੈ। ਕੋਈ ਵੀ ਬੰਦਾ ਇਹ ਕਹੂਗਾ ਮੈਂ ਇਹ ਜ਼ੁਲਮ ਕੀਤਾ? ਕੋਈ ਬੰਦਾ ਇਹ ਗੱਲ ਨਹੀਂ ਕਹਿੰਦਾ ਹੁੰਦਾ ਗਾ।
ਅੱਛਾ, ਇੱਕ ਚਰਚਾ ਹੋਰ ਚੱਲ ਰਹੀ ਹੈ ਕਿ ਕਿਸੇ IPS ਅਧਿਕਾਰੀ ਨਾਲ ਵੀ ਕੋਈ ਸੰਬੰਧ ਹੈ ਜਾਂ ਪਿੱਛੋਂ ਹੱਥ ਹੈ, ਉਹਦੇ ਬਾਰੇ ਤੁਹਾਨੂੰ ਹੈ ਕੋਈ ਨੌਲੇਜ?
ਦੇਖੋ, ਇਹ ਇਹਦੇ ਖੁਦ ਦੇ ਮੂੰਹ ਦੇ ਕਹਿਣ ਦੇ ਮੁਤਾਬਕ ਕੱਲ੍ਹ ਇਹਦੇ ਕੋਲ ਮੌਕੇ ਤੇ ਜੋ IPS Abhimanyu ਸੀਗੇ, ਬਹੁਤ ਵਧੀਆ ਸੀਗੇ ਅਫਸਰ, ਜਿਨ੍ਹਾਂ ਨੇ ਡਿਊਟੀ ਦੌਰਾਨ ਦੋ ਆਈਫੋਨ ਬਰਾਮਦ ਕੀਤੇ ਉਹਨਾਂ ਨੂੰ। ਉੱਥੇ ਇਹ ਕਹਿੰਦੀ, ਮੈਨੂੰ ਇੱਕ ਵਾਰੀ ਮੈਨੂੰ ਫੋਨ ਦੇ ਦਿਓ, ਮੈਂ ਫੋਨ ਕਰਨਾ ਏ, ਤੁਹਾਡੀ ਕੀ ਮਜਾਲ ਮੇਰੇ 'ਤੇ ਤੁਸੀਂ ਪਰਚਾ ਪਾ ਦਿਓ, ਮੈਂ ਫੋਨ ਕਰਾਂਗੀ, ਤੁਹਾਡੀਆਂ ਤਾਂ ਪੈਂਟਾਂ ਦੇ ਵਿੱਚ ਬਾਥਰੂਮ ਨਿਕਲਣ ਲੱਗ ਜੂਗਾ। ਇੱਕ ਲੇਡੀਜ਼ ਦੇਖੋ ਇੱਕ ਕਸਟਡੀ ਦੇ ਵਿੱਚ ਖੜ੍ਹੀ ਹੈ, ਠੀਕ ਹੈ, ਮੁਲਾਜ਼ਮਾਂ ਦੇ ਕੋਲ, ਨਾਲੇ ਚਿੱਟੇ ਦੇ ਨਾਲ ਫੜੀ ਗਈ ਹੈ, ਉਹ ਏਡੀ ਵੱਡੀ ਗੱਲ ਕਹਿ ਰਹੀ ਹੈ, ਇਹਦਾ ਮਤਲਬ ਕਿਸੇ ਦਾ ਹੱਥ ਸੀ ਨਾ, ਤਾਂ ਹੀ ਪੰਜਾਬ ਸ਼ਰੇਆਮ ਕਹਿ ਰਹੀ ਹੈ, ਉਹਨੂੰ ਕੋਈ ਡਰ ਨਹੀਂ।
ਆਖਰੀ ਸਵਾਲ ਆ, ਮਤਲਬ ਕਿਸ ਤਰੀਕੇ ਜਿਹੜਾ ਹੁਣ ਤੁਹਾਡਾ ਪਤੀ ਹੈ ਉਹਦੇ ਉੱਤੇ ਕੇਸ ਪਾਇਆ ਜਾਂ ਉਹਨੂੰ ਫੜਿਆ ਗਿਆ ਕਿਤੇ ਜਾ ਕੇ, ਕੀ ਕਾਰਵਾਈ ਤੁਸੀਂ ਮੰਗ ਕੀ ਕਰਦੇ ਹੋ ਉਹਨਾਂ ਦੇ?
ਮੰਗ ਮੈਂ ਇਹ ਪ੍ਰਸ਼ਾਸਨ ਅੱਗੇ ਹੀ ਕਰਨੀ ਆ, ਬਲਵਿੰਦਰ ਸਿੰਘ ਸੋਨੂੰ ਫਰਾਰ ਹੈ। ਇਹ ਚਿੱਟਾ ਲੈ ਕੇ ਆਉਂਦੀ ਸੀ, ਉਹ ਅੱਗੇ ਵੇਚਦਾ ਸੀ, ਦੋਨੋਂ ਜਣੇ ਰਲੇ ਮਿਲੇ ਸੀਗੇ। ਉਹਨੂੰ ਫੜਿਆ ਜਾਵੇ, ਬਹੁਤ ਖੁਲਾਸੇ ਹੋਣਗੇ, ਇੱਕ ਦੂਜੇ ਦੇ ਰਾਜ ਦੋਨਾਂ ਦੇ ਕੋਲ ਹੈਗੇ ਨੇ, ਠੀਕ ਹੈ। ਅਤੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੀ ਹਾਂ, ਜੇ ਮੈਂ ਤੁਹਾਡੇ ਚੈਨਲ ਰਾਹੀਂ, ਮੈਂ ਉਹਨਾਂ 'ਤੇ ਇਲਜ਼ਾਮ ਨਹੀਂ ਲਾ ਰਹੀ, ਜੋ ਮੈਂ ਸੱਚਾਈ, ਮੈਂ ਪਿੱਟ ਪਿੱਟ ਕੇ ਰਹਿ ਗਈ ਸੀ 2022 ਤੋਂ ਵੀ ਅਤੇ ਹੁਣ ਵੀ ਮੈਂ ਪਿੱਟ ਪਿੱਟ ਕੇ ਰਹਿ ਗਈ ਸੀ। ਦੇਖੋ, ਅੰਤ ਹਮੇਸ਼ਾ ਸੱਚ, ਜਿਹੜੀ ਜਿੱਤ ਹੁੰਦੀ ਸੱਚਾਈ ਦੀ ਹੁੰਦੀ ਹੈ, ਅਤੇ ਲਾਸਟ ਵਿੱਚ ਇਹ ਆਪ ਹੀ ਪਕੜੀ ਗਈ ਹੈ ਚਿੱਟੇ ਸਮੇਤ। ਮੇਰੀਆਂ ਦੋ ਬੇਟੀਆਂ ਨੇ, ਮੈਂ ਕਿਰਾਇਆਂ 'ਤੇ ਰਹਿੰਦੀ ਹਾਂ, ਮੇਰੇ ਕੋਲ ਕੋਈ ਓਸ ਨਹੀਂ, ਸਾਧਨ ਨਹੀਂ। ਕੱਲ੍ਹ ਨੂੰ ਮੈਨੂੰ ਕਿਸੇ ਤਰ੍ਹਾਂ ਦਾ ਵੀ ਜਾਨੀ ਨੁਕਸਾਨ ਹੋ ਸਕਦਾ, ਚਾਹੇ ਮੈਂ ਉਹ ਕਿਸੇ ਅਧਿਕਾਰੀਆਂ ਦਾ ਜਾਂ ਕਿਸੇ ਵੱਡੇ ਪਾਰਟੀਆਂ ਦਾ ਨਾਮ ਲੈ ਰਹੀ ਹਾਂ, ਜਾਂ ਜੇ ਮੈਂ ਕਿਸੇ ਨਸ਼ਾ ਵਾਲਿਆਂ ਦਾ ਨਾਮ ਲੈ ਰਹੀ ਹਾਂ ਵੀ ਉਹ ਉੱਥੋਂ ਲੈ ਕੇ ਆਇਆ, ਮੇਰੇ ਨਾਲ ਕੋਈ ਵੀ ਕੋਈ ਕਾਰਵਾਈ ਕਰਵਾ ਸਕਦੇ ਹੈ ਜਾਨੀ ਨੁਕਸਾਨ। ਅਤੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੀ ਹਾਂ, ਮੇਰੇ ਅਤੇ ਮੇਰੇ ਬੱਚਿਆਂ ਦੀ ਜਾਨ ਦੀ ਵੀ ਰਕਸ਼ਾ ਤੁਹਾਡੇ ਹੱਥ ਵੱਸ ਹੈ ਅਤੇ ਜਾਨ ਦੀ ਰਕਸ਼ਾ ਵੀ ਤੁਸੀਂ ਕਰਨੀ ਹੈ।
ਜੀ, ਬਹੁਤ ਧੰਨਵਾਦ ਜੀ।
ਹਾਂਜੀ।